ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਅੱਜ ਦਾ ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਹੈ ਕਿ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਇੱਥੇ ਮਜੀਠੀਆ ਨੇ ਸਰਕਾਰਾਂ ਉੱਤੇ ਤੰਜ ਕੱਸਿਆ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਕਿਸਾਨੀ ਅੰਦੋਲਨ ਦੇ ਵਿੱਚ ਨਵਦੀਪ ਜਲਬੇੜਾ ਦਾ ਜਿਹੜਾ ਨਾਂ ਹੈ, ਉਹ ਵੱਡਾ ਨਾਂ ਨਿਕਲ ਕੇ ਸਾਹਮਣੇ ਆਇਆ ਸੀ ਤੇ ਇੱਥੇ ਹੁਣ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਉਹਨਾਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਉੱਤੇ ਤੰਜ ਕਸੇ ਨੇ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਿਸਾਨੀ ਜਿਹੜਾ ਇਹ ਅੰਦੋਲਨ ਹੋਇਆ ਸੀ, ਬਹੁਤ ਹੀ ਸਰਕਾਰਾਂ ਨੇ ਕਿਸਾਨਾਂ ਉੱਤੇ ਵੀ ਤਸ਼ੱਦਦ ਢਾਏ ਸੀ, ਪਰ ਇੱਥੇ ਕਹਿਣ ਵਾਲੀ ਗੱਲ ਇਹ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਉੱਤੇ ਹੁਣ ਜਿਹੜੀ ਸਰਕਾਰਾਂ ਨੇ ਉਹ ਚੁੱਪ ਕਿਉਂ ਬੈਠੀਆਂ ਨੇ? ਸਰਕਾਰਾਂ ਉੱਤੇ ਵੱਡੇ ਜਿਹੜੇ ਸਵਾਲ ਨੇ ਉਹ ਹਮੇਸ਼ਾ ਤੋਂ ਹੀ ਖੜੇ ਹੁੰਦੇ ਨੇ ਤੇ ਇੱਕ ਵਾਰ ਫਿਰ ਤੋਂ ਅੱਜ ਇੱਥੇ ਜਿਹੜੇ ਮਜੀਠੀਆ ਨੇ, ਬਿਕਰਮ ਸਿੰਘ ਮਜੀਠੀਆ ਨੇ ਵੱਡੇ ਸਵਾਲ ਚੁੱਕੇ ਨੇ ਸਰਕਾਰਾਂ ਉੱਤੇ ਕਿ ਇੱਥੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਕੀ ਇੱਥੇ ਨਵਦੀਪ ਨੂੰ ਰਿਹਾ ਕੀਤਾ ਜਾਵੇਗਾ? ਇਹ ਵੀ ਇੱਕ ਵੱਡਾ ਸਵਾਲ ਜਿਹੜਾ ਇੱਥੇ ਹੈ। ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਿਸਾਨੀ ਅੰਦੋਲਨ ਦੇ ਵਿੱਚ ਕਾਫੀ ਅਹਿਮ ਰੋਲ ਰਿਹਾ ਹੈ ਨਵਦੀਪ ਜਲਬੇੜਾ ਦਾ। ਤਾਂ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਹੁਣ ਨਵਜੋਤ, ਆਪਾਂ ਕਹਿ ਸਕਦੇ ਹਾਂ ਕਿ ਇੱਥੇ ਮਜੀਠੀਆ ਨੇ ਨਵਜੋਤ ਸੌਰੀ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਉਹ ਬੋਲੇ ਨੇ। ਹਾਂਜੀ, ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ ਬਹੁਤ।
ਕੀ ਕਹਿਣਾ ਚਾਹੋਗੇ ਸਰ? ਦੇਖੋ, ਨਵਦੀਪ ਜਲਬੇੜਾ ਜਿਨ੍ਹਾਂ ਨੇ ਦੋਨੋਂ ਹੀ ਕਿਸਾਨ ਅੰਦੋਲਨ ਜਦੋਂ ਹੋਏ ਨੇ, ਦੋਨਾਂ ਦੇ ਵਿੱਚ ਕਾਫੀ ਜਿਹੜੀ ਕਿਸਾਨਾਂ ਦੀ ਮਦਦ ਕੀਤੀ ਹੈ ਤੇ ਕਾਫੀ ਸਰਗਰਮ ਵੀ ਰਹੇ ਨੇ ਕਿਸਾਨੀ ਅੰਦੋਲਨਾਂ ਦੇ ਦੌਰਾਨ, ਤੇ ਇੱਥੇ ਉਹਨਾਂ ਦੀ ਗ੍ਰਿਫਤਾਰੀ ਉੱਤੇ ਹੁਣ ਬਿਕਰਮ ਸਿੰਘ ਮਜੀਠੀਆ ਨੇ ਕੇਂਦਰ ਸਰਕਾਰ ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਘੇਰਿਆ ਹੈ।
ਅਹ ਬਿਲਕੁਲ ਮੈਡਮ ਦੇਖੋ ਅਹ ਬਣਦਾ ਘੇਰਨਾ ਕਿਉਂਕਿ ਕਿਸਾਨ ਦੇ ਨਾਲ ਧੱਕਾ ਹੋ ਰਿਹਾ ਜੀ।
ਹੂੰ ਜੀ।
ਕਿਸਾਨ ਦੇ ਨਾਲ ਧੱਕਾ ਹੋ ਰਿਹਾ, ਪੂਰੇ ਭਾਰਤ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ।
ਹੂੰ
ਜਿਹੜੇ ਤਿੰਨ ਕਾਲੇ ਕਾਨੂੰਨ ਹੈ ਹਲੇ ਤੱਕ ਰੱਦ ਨਹੀਂ ਜੀ ਹੋਏ।
ਜੀ।
ਜਿਨ੍ਹਾਂ ਨੂੰ ਰੱਦ ਕਰਾਉਣ ਦੇ ਪਿੱਛੇ ਮੈਡਮ ਕਿੰਨੀ ਦੇਰ ਤੋਂ ਧਰਨੇ ਲੱਗਦੇ ਆ ਰਹੇ ਆ, ਕਿੰਨੀਆਂ ਸ਼ਹਾਦਤਾਂ ਹੋ ਗਈਆਂ ਜੋ ਪੰਜਾਬ ਦੇ ਵਿੱਚੋਂ ਹੋਈਆਂ।
ਹੂੰ
ਹਾਲਾਂਕਿ ਇਹ ਸਾਰਾ ਮਸਲਾ ਜਿਹੜੇ ਤਿੰਨ ਕਾਲੇ ਕਾਨੂੰਨ ਆ ਪੂਰੇ ਭਾਰਤ ਵਿੱਚ ਲਾਗੂ ਹੁੰਦੇ ਆ।
ਜੀ ਜੀ।
ਕਿਤੇ ਨਾ ਕਿਤੇ ਪੰਜਾਬ ਅੱਗੇ ਆਇਆ, ਪੰਜਾਬ ਬਾਰਡਰਾਂ ਤੇ ਬੈਠਾ ਹੈ, ਮਾਰਾਂ ਵੀ ਖਾਧੀਆਂ, ਡੰਡੇ ਵੀ ਖਾਧੇ, ਪਾਣੀ ਦੀਆਂ ਬੁਛਾਰਾਂ ਵੀ ਸਹੀਆਂ।
ਹੂੰ। ਜੀ।
ਕਿਤੇ ਨਾ ਕਿਤੇ 750 800 ਪਹਿਲਾਂ ਸ਼ਹਾਦਤ ਰਹੀ ਹੈ ਜੀ ਮੋਰਚਾ 1 ਚ, ਮੋਰਚਾ 2 ਚ 5 ਤੋਂ ਲੈ ਕੇ 6 ਤੱਕ ਹੁਣ ਅਹ, ਕਿਤੇ ਨਾ ਕਿਤੇ ਸ਼ਹਾਦਤਾਂ ਹੋ ਗਈਆਂ ਜੀ।
ਹੂੰ ਜੀ। ਤੇ ਦੇਖੋ ਇੱਥੇ ਸਰ ਮਾਮਲਾ ਇਹ ਹੈ ਕਿ ਪਾਣੀ ਦੀ ਜਦੋਂ ਬੁਛਾਰਾਂ ਇੱਥੇ ਕਿਸਾਨਾਂ ਉੱਤੇ ਕੀਤੀਆਂ ਗਈਆਂ ਸੀ, ਇੱਥੇ ਨਵਦੀਪ ਜਲਬੇੜਾ ਜਿਹੜੇ ਨੇ ਉਹਨਾਂ ਨੇ ਜਿਹੜੀ ਇਹ ਪਾਣੀ ਦੀ ਬੁਛਾਰਾਂ ਸੀ ਉਹ ਕਿਸਾਨਾਂ ਤੋਂ ਹਟਾ ਕੇ ਦੂਸਰੇ ਪਾਸੇ ਕਰ ਦਿੱਤੀਆਂ ਸੀ, ਤੇ ਇੱਥੇ ਵਿਕਰਮ ਅ, ਮਜੀਠੀਆ ਦਾ ਵੀ ਇਹੀ ਸਵਾਲ ਹੈ ਕਿ ਇੱਥੇ ਐਡਾ ਵੱਡਾ ਕੀ ਗੁਨਾਹ ਕਰ ਦਿੱਤਾ ਨਵਦੀਪ ਜਲਬੇੜਾ ਨੇ ਜਿਸ ਜਿਸ ਨੂੰ ਇੱਥੇ ਹੁਣ ਗ੍ਰਿਫਤਾਰ ਵੀ ਕੀਤਾ ਗਿਆ ਹੈ ਤੇ ਉਹਨਾਂ ਦੀ ਰਿਹਾਈ ਦੀ ਇੱਥੇ ਜਿਹੜੀ ਮੰਗ ਹੈ ਉਹ ਲਗਾਤਾਰ ਕੀਤੀ ਵੀ ਜਾ ਰਹੀ ਹੈ।
ਅਹ ਦੇਖੋ ਮੈਡਮ, ਗ੍ਰਿਫਤਾਰੀ ਕਿਹੜੀ ਗੱਲ ਪਿੱਛੇ ਹੋਈ ਆ ਜਾਂ ਉਹਨਾਂ ਨੇ ਕਿਹੜੀ ਧਾਰਾ ਲਾਈ ਆ, ਦੇਖੋ ਮੌਕੇ ਦੀ ਸਰਕਾਰ ਆ, ਮੌਕੇ ਦੀ ਜਿਹੜੀ ਪਾਵਰ ਹੁੰਦੀ ਆ ਉਹਦਾ ਕਿਤੇ ਨਾ ਕਿਤੇ ਮਿਸਯੂਜ਼ ਕਰਕੇ ਕੋਈ ਵੀ ਧਾਰਾ ਲਾ ਸਕਦੇ ਆ ਜੀ।
ਹੂੰ। ਹਾਂਜੀ। ਹੂੰ ਜੀ।
ਅਗਰ ਦੇਖਿਆ ਜਾਵੇ ਜਿਵੇਂ ਪਾਣੀ ਦੀ ਬੁਛਾਰਾਂ ਰੋਕੀਆਂ, ਚਾਹੇ ਉਹਨਾਂ ਦਾ ਕੋਈ ਵੀ ਰੋਲ ਰਿਹਾ ਹੋਵੇ ਜੀ, ਉਹਨਾਂ ਨੇ ਏਦਾਂ ਦਾ ਕਿਹੜਾ ਕ੍ਰਾਈਮ ਕੀਤਾ ਜੋ ਕਿਤੇ ਨਾ ਕਿਤੇ ਪਬਲਿਕ ਨੂੰ ਜਾਂ ਲੋਕਾਂ ਨੂੰ ਨੁਕਸਾਨ ਕਰਦਾ ਸੀ?
ਹੂੰ ਹੂੰ ਜੀ।
ਜਿਹੜੇ ਲੋਕ ਉਹ ਕ੍ਰਾਈਮ ਕਰਦੇ ਆ, ਜਿਹੜੇ ਲੋਕਾਂ ਦਾ ਨੁਕਸਾਨ ਕਰਦੇ ਆ, ਪਬਲਿਕ ਦਾ ਨੁਕਸਾਨ ਕਰਦੇ ਆ, ਜਿਵੇਂ ਨਸ਼ੇ, ਨਸ਼ੇ ਕਿਤੇ ਨਾ ਕਿਤੇ ਪੰਜਾਬ ਤੋਂ ਨੌਜਵਾਨੀ ਨੂੰ ਖਾ ਚੁੱਕੇ ਆ, ਜਿਹੜੇ ਉਹ ਲੋਕ ਕੰਮ ਕਰਦੇ ਆ ਉਹਨਾਂ ਦੇ ਗ੍ਰਿਫਤਾਰੀਆਂ ਵਾਸਤੇ ਇਹ ਹੱਥਕੜੀਆਂ ਤੇ ਇਹਨਾਂ ਦੇ ਆਰਡਰ ਕਿੱਥੇ ਹੋ ਜਾਂਦੇ ਆ ਜੀ?
ਹੂੰ ਹੂੰ ਜੀ ਬਿਲਕੁਲ। ਤੇ ਇੱਥੇ ਦੇਖੋ ਲਗਾਤਾਰ ਮਜੀਠੀਆ ਦੇ ਵੱਲੋਂ ਜਿਹੜੇ ਸਵਾਲ ਨੇ ਸਰ ਉਹ ਚੁੱਕੇ ਜਾ ਰਹੇ ਨੇ ਕਿ ਕਿਸਾਨਾਂ ਦੇ ਨਾਲ ਇੰਨਾ ਬੁਰਾ ਵਰਤਾਓ ਕੇਂਦਰ ਸਰਕਾਰ ਆਖਿਰਕਾਰ ਕਰਦੀ ਹੀ ਕਿਉਂ ਹੈ?
ਮੈਡਮ ਦੇਖੋ, ਕੇਂਦਰ ਸਰਕਾਰ ਤਾਂ ਪੂਰੇ ਪੰਜਾਬ ਨਾਲੇ ਕਰ ਰਹੀ ਹੈ ਜੀ।
ਹੂੰ ਜੀ।
ਮੋਦੀ ਸਾਹਿਬ ਨੇ 10 ਸਾਲ ਹੋ ਗਏ ਜੀ, 10 ਸਾਲ ਦੇ ਵਿੱਚ ਸਾਨੂੰ ਦੱਸ ਦੇਣ ਮੋਦੀ ਸਾਹਿਬ ਨੇ ਪੰਜਾਬ ਨੂੰ ਕਿਆ ਦਿਆ ਜੀ।
ਹੂੰ। ਜੀ।
ਔਰ ਜੋ ਵੀ ਕਿਤੇ ਨਾ ਕਿਤੇ ਪੰਜਾਬ ਦੇ ਬਣਦੇ ਹੱਕ ਹੁੰਦੇ ਸੀਗੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲਟਕਾ ਲਟਕਾ ਕੇ ਦਿੱਤੇ ਆ, ਹਜੇ ਪਤਾ ਨਹੀਂ ਦਿੱਤੇ ਆ, ਵਿੱਚ ਪੈਂਡਿੰਗ ਵੀ ਰਹੇ ਹੋਣਗੇ ਹਜੇ ਜੀ।
ਹੂੰ। ਹੂੰ। ਜੀ ਜੀ। ਇੱਥੇ ਸ਼ਰਮਾ ਜੀ ਆਪਣੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਥੋੜੀ ਗੱਲਬਾਤ ਕਰਦੇ ਹਾਂ। ਹੈਲੋ,
ਜੀ ਮੈਡਮ।
ਹੈਲੋ ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ, ਮੈਂ ਚੰਡੀਗੜ੍ਹ ਤੋਂ ਬੋਲ ਰਿਹਾ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ। ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਦਲ ਬਦਲੂ ਹੈਗੇ ਆ ਨਾ ਜੀ ਆਪਣਾ, ਇਹ ਜਿੰਨੇ ਵੀ ਦਲ ਬਦਲੂ ਹੈਗੇ ਆ, ਇਹਨਾਂ ਨੂੰ ਮਤਲਬ ਕਿ ਪਾਰਟੀਆਂ ਦੇ ਵਿੱਚ ਪਹਿਲਾਂ ਤਾਂ ਇਹਨਾਂ ਨੂੰ ਚ- ਪਾਰਟੀਆਂ ਦੇ ਵਿੱਚ ਸ਼ਾਮਲ ਕਰਨ ਵਾਸਤੇ ਬੈਨ ਲੱਗਣਾ ਚਾਹੀਦਾ ਜੀ।
ਹੂੰ ਜੀ।
ਠੀਕ ਆ। ਦੂਜੀ ਗੱਲ ਹੈਗੀ ਹੈ ਵੀ ਜੇ ਸ਼ਾਮਲ ਕਰ ਲੈਂਦੇ ਆ ਤੇ ਆਪਣਾ ਨਾ ਅਹ, ਸ਼ਾਮਲ ਕਰਨ ਤੋਂ ਬਾਅਦ ਜੇ ਲੋਕਾਂ ਨੇ ਇਹ ਦੇਖਣਾ ਹੈ, ਪਬਲਿਕ ਨੇ ਇਹ ਦੇਖਣਾ ਹੈ, ਇਹਨਾਂ ਨੂੰ ਬਿਲਕੁਲ ਵੋਟ ਨਹੀਂ ਪਾਉਣੀ ਚਾਹੀਦੀ ਹੈ।
ਹੂੰ ਹੂੰ ਜੀ। ਇੱਥੇ ਸਰ ਇੱਥੇ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ ਉਹ ਹੈ ਕਿ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਜਿਹੜੇ ਮਜੀਠੀਆ ਨੇ, ਬਿਕਰਮ ਸਿੰਘ ਮਜੀਠੀਆ ਨੇ ਸਰਕਾਰਾਂ ਤੇ ਤੰਜ ਕਸੇ ਨੇ। ਹੈਲੋ, ਹਾਂਜੀ, ਇਹ ਜਿਹੜੀ ਕਾਲ ਹੈ ਉਹ ਸ਼ਾਇਦ ਡਿਸਕਨੈਕਟ ਹੋ ਚੁੱਕੀ ਹੈ। ਤੇ ਸ਼ਰਮਾ ਜੀ ਤੁਸੀਂ ਇੱਥੇ ਕੁਝ ਕਹਿ ਰਹੇ ਸੀ।
ਹਾਂ ਮੈਡਮ, ਕਹਿਣ ਦਾ ਮਤਲਬ ਇਹ ਹੈ ਕਿ ਹਾਲੇ ਤੱਕ ਪੰਜਾਬ ਨੂੰ ਮੋਦੀ ਸਾਹਿਬ ਨੇ ਕੀ ਦਿੱਤਾ ਹੈ ਜੀ?
ਹੂੰ
ਦੇਖੋ ਬਾਰਡਰ ਸਟੇਟ ਹੈ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਕੁਰਬਾਨੀ ਹੋਈ ਸੀਗੀ, ਪੰਜਾਬ ਦੇ ਵਿੱਚੋਂ ਸ਼ਹੀਦੀਆਂ ਹੋਈਆਂ ਸੀਗਾ, ਤਦ ਜਾ ਕੇ ਕਿਤੇ ਨਾ ਕਿਤੇ ਭਾਰਤ ਸਾਡਾ ਆਜ਼ਾਦ ਹੋਇਆ ਸੀਗਾ ਜੀ।
ਜੀ। ਹੂੰ। ਹਾਂਜੀ।
ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵੀ ਸਹੂਲਤ ਲੈਣੀ ਤਾਂ ਦੂਰ ਦੀ ਗੱਲ ਹੈ, ਜੋ ਬਣਦੇ ਹੱਕ ਆ ਉਹ ਵੀ ਨਹੀਂ ਦਿੱਤੇ ਹਾਲੇ ਤੱਕ ਜੀ।
ਹੂੰ। ਹਾਂਜੀ ਬਿਲਕੁਲ।
ਹਮੇਸ਼ਾ ਹੀ ਦਰਾਇਤ ਕਰਨੀ, ਮਤਰੇਈ ਵਾਲਾ ਵਤੀਰਾ ਕਰਨਾ ਇਹ ਸੈਂਟਰ ਸਰਕਾਰ ਦਾ ਪੰਜਾਬ ਪ੍ਰਤੀ ਰਿਹਾ ਜੀ, ਇਕੱਲੇ ਕਿਸਾਨਾਂ ਪ੍ਰਤੀ ਨਹੀਂ, ਪੂਰੇ ਪੰਜਾਬ ਪ੍ਰਤੀ ਮਾਂ ਮਤਰੇਈ ਵਾਲਾ ਜਿਹੜਾ ਵਤੀਰਾ ਕਰਦੇ ਜੀ ਸਰਕਾਰ।
ਹੂੰ। ਹੂੰ ਜੀ। ਤੇ ਦੇਖੋ ਇੱਥੇ ਕੀ ਕਹਿਣਾ ਚਾਹੋਗੇ ਸਰ ਕਿ ਕਿਸਾਨਾਂ ਦਾ ਇਹ ਮਸਲਾ ਹੈ ਤੇ ਕਿਸਾਨਾਂ ਦੇ ਮਸਲੇ ਦੇ ਵਿੱਚ ਹੀ ਇੱਥੇ ਨਵਦੀਪ ਜਲਬੇੜਾ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ, ਤੇ ਇੱਥੇ ਕਿੰਨਾ ਕੁ ਜ਼ਿਆਦਾ ਤੁਹਾਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਦੇਖੋ ਜਿਵੇਂ ਨਾਜਾਇਜ਼ ਆਪਾਂ ਪਰਚਿਆਂ ਦੀ ਵੀ ਹਮੇਸ਼ਾ ਗੱਲ ਕੀਤੀ ਹੈ ਇੱਕ ਕਿ ਨਾਜਾਇਜ਼ ਪਰਚੇ ਪਾ ਦਿੱਤੇ ਜਾਂਦੇ ਨੇ, ਕਿ ਇੱਥੇ ਵੀ ਉਹੀ ਜਿਹੜਾ ਕਿਤੇ ਨਾ ਕਿਤੇ ਸਿਸਟਮ ਨਜ਼ਰ ਆ ਰਿਹਾ ਹੈ?
ਹਾਂ ਬਿਲਕੁਲ ਮੈਡਮ, ਦੇਖੋ ਜੇ ਇਹਨਾਂ ਨੇ ਗ੍ਰਿਫਤਾਰੀਆਂ ਕਰਨੀਆਂ ਤਾਂ ਕਿਤੇ ਨਾ ਕਿਤੇ ਗ੍ਰਿਫਤਾਰੀਆਂ ਕਰਨ, ਕਿਉਂ ਜ਼ੁਲਮ ਤੋਂ ਲੋਕ ਜ਼ੁਲਮ ਕਰਦੇ ਆ, ਨਸ਼ਾ ਵੇਚਦੇ ਆ, ਕਿਤੇ ਨਾ ਕਿਤੇ ਲੋਕਾਂ ਨੂੰ ਭੜਕਾਉਂਦੇ ਆ, ਲੋਕਾਂ ਨੂੰ ਗਲਤ ਰਸਤਿਆਂ ਤੇ ਲਾਉਂਦੇ ਆ, ਕਿਤੇ ਨਾ ਕਿਤੇ ਮਤਲਬ ਮਾਹੌਲ ਖਰਾਬ ਕਰਨ ਦੀ ਗੱਲ ਕਰਦੇ ਆ, ਉਹਨਾਂ ਦੇ ਪ੍ਰਤੀ ਕਿਤੇ ਨਾ ਕਿਤੇ ਹੱਥਕੜੀ ਉੱਠਣੀ ਚਾਹੀਦੀ ਹੈ।
ਹੂੰ। ਜੀ। ਹੂੰ। ਹਾਂਜੀ। ਹੂੰ।
ਦੇਖੋ ਕਿਸਾਨਾਂ ਦੇ ਪ੍ਰਤੀ ਹੱਥਕੜੀ ਉਠਾਉਣਾ ਜਾਂ ਉਹਨਾਂ ਨੇ ਕੋਈ ਏਦਾਂ ਦਾ ਗੁਨਾਹ ਨਹੀਂ ਕੀਤਾ ਜਿਹਦੇ ਪ੍ਰਤੀ ਕਿਤੇ ਨਾ ਕਿਤੇ ਉਹਨਾਂ ਤੇ ਕੋਈ ਬਣਦਾ ਪਰਚਾ ਹੋਵੇ, ਮੌਕੇ ਦੀ ਸਰਕਾਰ ਹੁੰਦੀ ਹੈ, ਮੌਕੇ ਦੀ ਪਾਵਰ ਹੁੰਦੀ ਹੈ, ਕਿਤੇ ਨਾ ਕਿਤੇ ਨਜਾਇਜ਼ ਕਰਦੀ ਹੈ।
ਹਾਂਜੀ। ਹੂੰ। ਜੀ ਬਿਲਕੁਲ। ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਥੋੜੀ ਗੱਲ ਕਰਦੇ ਹਾਂ ਸਰ। ਹੈਲੋ,
हेलो नमस्कार मैडम जी।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
मैडम डिस्ट्रिक्ट तरन तारन।
ਹਾਂਜੀ, ਤਰਨ ਤਾਰਨ ਤੋਂ ਬੋਲ ਰਹੇ ਹੋ ਸਰ ਤੁਸੀਂ। ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ ਕਿ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਮਜੀਠੀਆ ਨੇ ਸਰ ਸਰਕਾਰਾਂ ਨੂੰ ਘੇਰਿਆ ਹੈ?
देखो मैडम जी, इसके बारे क्या बोलेंगे?
ਹੂੰ।
ये पहले आपके बारे में सोचे।
ਆ ਦੇਖੋ ਸਰ, ਮੈਂ ਇੱਥੇ ਤੁਹਾਨੂੰ ਇੱਕ ਗੱਲ ਇੱਥੇ ਕਲੀਅਰ ਕਰਦਾ ਕਿ ਨਵਦੀਪ ਜਲਬੇੜਾ ਜਿਹੜੇ ਨੇ, ਹਾਂਜੀ ਸਰ, ਨਵਦੀਪ ਜਲਬੇੜਾ ਜਿਹੜੇ ਨੇ ਉਹ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦਾ ਨਾਂ ਕਾਫੀ ਰਿਹਾ ਹੈ।
वो आज तो बहुत साहब अरे मैडम जी, मजीठिया साहब की बात करता हूँ। मजीठिया साहब उस टाइम देखे जिस टाइम ए एस आई की लड़की, अपनी लड़की को बचाने के लिए वो ए एस आई गोली मार के मार दिया, तो ये अभी ये क्या बातें करेगा?
ਹੂੰ। ਜੀ।
किस मुद्दे पे बोलेगा? इसकी सरकार थी, इसके इसके आदमी ये निकले।
हम्म। जी।
हमारे गांव में जाके पकड़े गए।
हम्म।
ये अभी क्या बोलेगा? ये तो फालतू बातें बातें करते हैं।
जी। आ, क्या कहना चाहेंगे सर आप सरकारों के बारे में?
अब अभी आप देखो,
यहाँ पर देखिए आपने एक आ, मुद्दा तो उठा ही लिया है, क्या बोलना चाहते हैं आप?
अभी तो मैडम जी मैं यही बोलना चाहता हूँ, अभी जैसे इन्होंने मौका दे दिया, ये तो अभी जैसे कोई भी है, अभी तक पंजाब के कोई भी मुद्दा ले लो, कोई भी हल नहीं हुआ।
हम्म। जी। हम्म। जी।
हाँ, अरे किसान बैठे हैं उधर, वो देख लो कितना अत्याचार हुआ, क्या नहीं कर सकता था भगवंत मान।
हम्म। जी बिल्कुल, देखो उन्होंने भी यही सवाल जो यहाँ पर उठाए हैं सर कि यहाँ पर किसानों के साथ ऐसा अ, व्यवहार क्यों किया जाता है आखिरकार?
आखिरकार मैडम जी व्यवहार इसलिए किया जाता है, ये रले हुए हैं, क्या करेगा ये?
हम्म। जी।
उसका गुलाम है।
हम्म।
यही अत्याचार किसानों के ऊपर नहीं करेगा तो और क्या करेगा?
जी।
ये तो ऊपर की बात है, नीचे देखो क्या हाल हो रहा है, गांव में जाके देखो।
हम्म।
वो तो कोई बात ही नहीं उठाता। फिर भी कितने आदमियों को चाकू हो रहे हैं
क्या लगता है सर कि जमीनी स्तर पर आकर इनको यहाँ पर जो कार्रवाई है वो करनी चाहिए?
तो तो मैडम जी करनी चाहिए ना यार।
हम्म जी।
अभी देखो, अभी अभी मालूम चल जाएगा।
हम्म।
अभी नीचे आप वो गांव को देखो, उसी में जाके एक बार देखो, इसका बहुत बुरा हाल है जरा वो होगा।
जी जी।
हाँ।
जी, बहुत बहुत शुक्रिया सर आपका यहाँ पर आपने अपना जो हम्म।
अभी कोई आपने अभी देखा एक दो साल अभी आपने देखा खडूर साहब हल्के में जो लालजीत भुल्लर को उम्मीदवार उतारा आम पार्टी ने क्या कैसे लोग घेर रहे हैं इसी को गांव में घुसने नहीं दे रहे और इसमें और क्या सामने आएगा देखिए।
जी। हम्म। जी। ਹੂੰ ਹਾਂਜੀ ਸੰਜੀਵ ਸ਼ਰਮਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ?
ਹਾਂ ਬਿਲਕੁਲ ਮੈਡਮ ਦੇਖੋ ਅ, ਬਿਲਕੁਲ ਅ, ਜਿਹੜੀਆਂ ਗੱਲਾਂ ਸੱਚੀਆਂ ਸਾਹਮਣੇ ਆਉਂਦੀਆਂ, ਦੇਖੋ ਚੈਨਲ ਦੇ ਮਾਧਿਅਮ ਰਾਹੀਂ ਇਸ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ।
ਹੂੰ ਜੀ ਬਿਲਕੁਲ ਦੇਖੋ ਆਪਣੇ ਨਾਲ ਦੂਰੋਂ ਦੂਰੋਂ ਜਿਹੜੇ ਕਾਲਰ ਨੇ ਸਰ ਉਹ ਹਮੇਸ਼ਾ ਜੁੜਦੇ ਨੇ ਤੇ ਉਹਨਾਂ ਨੂੰ ਵੀ ਇੱਥੇ ਸਰਕਾਰਾਂ ਤੋਂ ਕੋਈ ਉਮੀਦਾਂ ਜੀ ਨਜ਼ਰ ਨਹੀਂ ਆਉਂਦੀਆਂ।
ਹਾਂ ਬਿਲਕੁਲ ਮੈਡਮ, ਉਹੀ ਮੈਂ ਗੱਲ ਕਰਨ ਜਾ ਰਿਹਾ ਸੀ ਮੈਡਮ, ਦੇਖੋ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਜਿਹੜੇ ਲੋਕ ਸਾਨੂੰ ਵੋਟਾਂ ਪਾ ਕੇ ਸਾਡੇ ਤੇ ਉਮੀਦਾਂ ਰੱਖਦੇ ਆ, ਕਿਤੇ ਨਾ ਕਿਤੇ ਅਸੀਂ 4.5 ਸਾਲ ਕੰਮ ਵੀ ਨਹੀਂ ਕਰਦੇ, ਲਾਸਟ ਵਾਲੇ 6 ਮਹੀਨੇ ਕੰਮ ਵੀ ਨਹੀਂ ਕਰਦੇ, ਫਿਰ ਤੁਹਾਡੀਆਂ ਸਰਕਾਰਾਂ ਬਣਾਉਣ ਦਾ ਲੋਕਾਂ ਨੂੰ ਫਾਇਦਾ ਕੀ ਹੈ ਜੀ?
ਹੂੰ। ਜੀ ਜੀ। ਹੂੰ। ਜੀ ਬਿਲਕੁਲ, ਦੇਖੋ ਸਰਕਾਰਾਂ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਤਾਂ ਹੁੰਦੀਆਂ ਨੇ, ਪਰ ਉਮੀਦਾਂ ਤੇ ਕੀ ਲੱਗਦਾ ਕਿ ਸਰਕਾਰਾਂ ਨਹੀਂ ਇੱਥੇ ਖਰੀ ਉਤਰ ਪਾਉਂਦੀਆਂ?
ਹਾਂ ਬਿਲਕੁਲ ਮੈਡਮ, ਦੇਖੋ ਸਰਕਾਰਾਂ ਕਿਸੇ ਕੋਈ ਵੀ ਸਰਕਾਰ ਕਿਸੇ ਪਾਰਟੀ ਦੀ ਗੱਲ ਕਰ ਲਈਏ ਮੈਡਮ, ਗਰੀਬਾਂ ਦੇ ਚੁੱਲ੍ਹਿਆਂ ਤੱਕ ਸਾਡੇ ਹਿਸਾਬ ਨਾਲ ਜੀ ਇਹ ਸਰਕਾਰਾਂ ਪਹੁੰਚੀ ਨਹੀਂ, ਜਿੰਨਾ ਸੈਂਟਰ ਸਰਕਾਰ ਪਹੁੰਚਦੀ ਹੈ ਨਾ ਸੂਬਾ ਸਰਕਾਰ ਪਹੁੰਚਦੀ ਹੈ ਜੀ।
ਹੂੰ। ਜੀ। ਕਿਉਂਕਿ ਉਹੀ ਹੈ ਦੇਖੋ ਹੁਣ ਜੇਕਰ ਆਪਾਂ ਕਿਸਾਨੀ ਮਸਲਿਆਂ ਨੂੰ ਵੀ ਲੈ ਕੇ ਚੱਲੀਏ ਤਾਂ ਕਿਸਾਨੀ ਮਸਲਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਦੇਖੋ ਜਦੋਂ ਅ, ਇੱਥੇ ਅ, ਆਂਸੂ ਗੈਸ ਦੇ ਗੋਲੇ ਵਰਾਏ ਗਏ ਸੀਗੇ ਕਿਸਾਨੀ ਅੰਦੋਲਨ ਦੌਰਾਨ ਉਦੋਂ ਵੀ ਲੋਕਾਂ ਦੀ ਇਹੀ ਅ, ਕਿਤੇ ਨਾ ਕਿਤੇ ਸਰਕਾਰਾਂ ਤੋਂ ਅਪੀਲ ਸੀ ਕਿ ਕਾਰਵਾਈ ਇੱਥੇ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਹੈ।
ਕਿਤੇ ਨਾ ਕਿਤੇ ਕਦੋਂ ਮੈਂ ਦੇਖੋ ਮੈਡਮ, ਜਿਸ ਜਿਸ ਤੇ ਕਾਰਵਾਈ ਹੋਈ ਵੀ ਸੀ ਉਹ ਵੀ ਕਿਆ ਹੋਈ ਸੀ ਜੀ?
ਹੂੰ। ਜੀ।
ਸਾਡਾ ਨੌਜਵਾਨ ਮਾਰਿਆ ਗਿਆ ਸੀ ਅਣਪਛਾਤੇ ਅ, ਲੋਕਾਂ ਤੇ ਕੇਸ ਦਰਜ ਹੋ ਗਏ ਆ ਜੀ।
ਹੂੰ। ਹੂੰ ਜੀ।
ਹਾਲਾਂਕਿ ਪਤਾ ਹੈ ਪ੍ਰਸ਼ਾਸਨ ਨੂੰ ਪਤਾ, ਸਰਕਾਰਾਂ ਨੂੰ ਪਤਾ, ਡਿਪਾਰਟਮੈਂਟਾਂ ਨੂੰ ਪਤਾ ਵੀ ਕੌਣ ਕੌਣ ਹੁਕਮ ਦੇਣ ਵਾਲੇ ਸੀ, ਕੌਣ ਗੋਲੀ ਚਲਾਉਣ ਵਾਲਾ ਸੀ, ਫਿਰ ਵੀ ਅਣਪਛਾਤੇ।
ਹੂੰ। ਹਾਂਜੀ।
ਕਹਿਣ ਦਾ ਮਤਲਬ ਹੈ ਮੈਡਮ, ਸਰਕਾਰਾਂ ਦੀ ਮਨਸ਼ਾ ਨਹੀਂ ਹੈ ਵੀ ਗਰੀਬੀ ਖਤਮ ਹੋ ਜਾਵੇ ਜੀ।
ਹੂੰ। ਜੀ ਬਿਲਕੁਲ ਇੱਕ ਹੋਰ ਕਾਲਰ ਜੁੜੇ ਨੇ ਉਹਨਾਂ ਦੇ ਨਾਲ ਵੀ ਇੱਥੇ ਗੱਲ ਕਰਦੇ ਹਾਂ ਹੈਲੋ ਸਤਿ ਸ਼੍ਰੀ ਅਕਾਲ ਸਰ ਕਿੱਥੋਂ ਬੋਲਦੇ ਹੋ?
ਹੈਲੋ ਸਤਿ ਸ਼੍ਰੀ ਅਕਾਲ ਜੀ, ਮੈਂ ਜੰਡਿਆਲਾ ਗੁਰੂ ਹਲਕਾ ਤੋਂ ਬੋਲਦਾ ਜੀ।
ਹਾਂਜੀ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
ਸਰਪੰਚ ਗੁਰਮੀਤ ਸਿੰਘ। ਹਾਂਜੀ, ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ ਅੱਜ ਦਾ ਆਪਣਾ ਜੋ ਅ, ਵਿਸ਼ਾ ਹੈ ਅ, ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਜਿਹੜੇ ਅ, ਮਜੀਠੀਆ ਨੇ ਉਹਨਾਂ ਨੇ ਸਰਕਾਰਾਂ ਤੇ।
ਤੰਜ ਕੱਸਿਆ ਹੈ, ਕੇਂਦਰ ਸਰਕਾਰ ਤੇ ਕਿਤੇ ਨਾ ਕਿਤੇ ਸੂਬਾ ਸਰਕਾਰ ਨੂੰ ਘੇਰੇ ਲਿਆ ਹੈ।
ਇਹ ਵੇਖੋ ਜੀ, ਜਿੰਨੇ ਆ ਨਾ ਸਾਰੇ ਇਹ ਬੜੇ ਬੜੇ ਆ ਬਦਮਾਸ਼ ਸਾਬਤ ਜਿੰਨੇ ਆ।
ਜੀ ਜੀ।
ਇਹ ਲੀਡਰ ਆ ਸਾਰੇ ਬਦਮਾਸ਼। ਇਹ ਜਿੰਨਾ ਜਦੋਂ ਇਹਨਾਂ ਦੀ ਸਰਕਾਰ ਹੁੰਦੀ ਆ ਉਦੋਂ ਇਹ ਕੋਈ ਨਹੀਂ ਬੰਦਾ ਬੋਲਦਾ।
ਹੂੰ ਹਾਂਜੀ।
ਤੇ ਜਦੋਂ ਸਰਕਾਰ ਤੋਂ ਬਾਹਰ ਹੁੰਦੇ ਉਦੋਂ ਇਹਨਾਂ ਨੂੰ ਖਤਰਾ ਵੀ ਪੈਦਾ ਹੋ ਜਾਂਦਾ ਤੇ ਉਦੋਂ ਇਹਨਾਂ ਨੂੰ ਸਾਰੇ ਰਾਹ ਵੀ ਦਿਖਣ ਡੈ ਪੈਂਦੇ, ਲੋਕਾਂ ਨੂੰ ਵੀ ਦੱਸਣ ਡੈ ਪੈਂਦੇ ਆ ਵੀ ਆਹ ਚੀਜ਼ ਚੰਗੀ ਆ, ਆਹ ਚੀਜ਼ ਮਾੜੀ ਆ, ਆਹ ਗੱਲ ਚੰਗੀ ਆ।
ਹੂੰ ਹੂੰ ਹੂੰ
ਉਦੋਂ ਇਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਪਹਿਲਾਂ ਉਸ ਤਰ੍ਹਾਂ ਨਹੀਂ ਇਹਨਾਂ ਨੂੰ ਪਤਾ ਲੱਗ ਸਕਦਾ। ਹੁਣ ਜੇ ਕੇਜਰੀਵਾਲ ਦੀ ਤੁਸੀਂ ਗੱਲ
ਜੀ ਬਿਲਕੁਲ, ਇੱਥੋਂ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਜਦੋਂ ਕਿਸਾਨੀ ਅੰਦੋਲਨ ਇੱਥੇ ਹੋਇਆ ਸੀ ਸਰ, ਉਸ ਵੇਲੇ ਜਿਹੜੇ ਸਾਰੇ ਲੀਡਰ ਸੀ ਉਹ ਚੁੱਪ ਕਿਉਂ ਸੀ ਤੇ ਹੁਣ ਆ ਕੇ ਅੱਗੇ ਬੋਲ ਰਹੇ ਨੇ?
ਚੁੱਪ ਇਸ ਕਰਕੇ ਹੁੰਦੇ ਵੀ ਜਿਹੜਾ ਇਹਨਾਂ ਦੇ ਪੱਖ ਦਾ ਬੰਦਾ ਜੇ ਕੋਈ ਗੱਲ ਕਰੇ ਤੇ ਫਿਰ ਠੀਕ ਆ, ਤੇ ਜੇ ਕੋਈ ਉਹਨਾਂ ਦੇ ਪੱਖ ਤੋਂ ਬਿਨਾਂ ਕਰਦਾ ਤਾਂ ਉਹ ਸਾਡਾ ਬੰਦਾ ਨਹੀਂ।
ਹੂੰ ਜੀ ਬਿਲਕੁਲ।
ਹੁਣ ਸੁਖਬੀਰ ਸਿੰਘ ਬਾਦਲ ਵੀ ਵੇਖੋ ਕਿੰਨਾ ਕੁ ਕਰਦਾ, ਇਹਨਾਂ ਨੂੰ ਪੁੱਛੋ ਵੀ ਪੰਜਾਬ ਦਾ ਬੇੜਾ ਗਰਕ ਕਿਹਨਾਂ ਨੇ ਕੀਤਾ। ਤੁਹਾਡੇ ਕੋਲ ਸੱਤਾ ਰਹੀ ਦੋਵਾਂ ਪਾਰਟੀਆਂ ਕੋਲ, ਕਾਂਗਰਸ ਤੋਂ ਅਕਾਲੀਆਂ ਕੋਲ।
ਹੂੰ ਜੀ।
ਇਹਨਾਂ ਨੇ ਪੰਜਾਂ ਸਾਲਾਂ ਤਿੰਨਾਂ ਮਹੀਨਿਆਂ ਦੇ ਦੋ ਸਾਲਾਂ ਦੇ ਵਿੱਚ ਆਣ ਕੇ ਤੇ ਨਾ ਪੰਜਾਬ ਨੂੰ ਡੋਬਤਾ।
ਹੂੰ ਹੂੰ
ਜੀਤ ਸਿੰਘ ਪੂਹਲਾ ਰਿਹਾ ਵਾ, ਕੁੱਲ ਕੁੜੀਆਂ ਦੀ ਬੇਇੱਜ਼ਤੀ ਕਰਦਾ ਰਿਹਾ, ਇੰਨੇ ਬੱਚਿਆਂ ਦੀ ਕੁੜੀਆਂ ਦੇ ਬਲਾਤਕਾਰ ਉਹਨੇ ਕੀਤੇ, ਇਹਨਾਂ ਦੀਆਂ ਸਰਕਾਰਾਂ 'ਚ ਕਰਦਾ ਰਿਹਾ, ਕਾਂਗਰਸ ਸਰਕਾਰ 'ਚ ਕਰਦਾ ਰਿਹਾ, ਅਕਾਲੀ ਸਰਕਾਰ 'ਚ ਕਰਦਾ ਰਿਹਾ।
ਜੀ। ਹੂੰ ਜੀ।
ਸੈਣੀ ਨੇ ਉਹਨੂੰ ਪੂਰੀ ਸਪੋਰਟ ਦਿੱਤੀ ਵੀ ਤੂੰ ਜੋ ਮਰਜ਼ੀ ਕਰ। ਕਦੀ ਏਡੀ ਗੰਦਾ ਨਾਚ ਕਦੀ ਨੱਚਿਆ ਕਰ ਸਰਕਾਰਾਂ 'ਚ?
ਹੂੰ
ਅੱਜ ਇਹਨਾਂ ਨੂੰ ਪੁੱਛੋ, ਜਵਾਬ ਦਿਓ ਉਹਦਾ ਵੀ ਉਹਨੇ ਕੀ ਤੁਸੀਂ ਗੰਦ ਪਾ ਛੱਡਿਆ।
ਜੀ। ਹੂੰ
ਕਿੰਨੇ ਕਿੰਨੇ ਲੋਕਾਂ ਨੇ ਮੁੰਡੇ ਮਾਰ ਕੇ ਦਰਿਆ 'ਚ ਸੁੱਟਤੇ, ਕਿਸੇ ਨੇ ਕੋਈ ਬੋਲਿਆ?
ਜੀ ਬਿਲਕੁਲ। ਦੇਖੋ ਕਿਸਾਨੀ ਅੰਦੋਲਨ ਦੇ ਦੌਰਾਨ ਵੀ ਆਪਾਂ ਦੇਖਿਆ ਹੈ ਕਿ ਕਿੰਨੇ ਕਿਸਾਨ ਜਿਹੜੇ ਨੇ ਉਹ ਉਹਨਾਂ ਨੇ ਜਾਨ ਵੀ ਗਵਾਈ ਹੈ, ਪਰ ਕਿਸੇ ਵੀ ਲੀਡਰ ਨੇ ਇੱਥੇ ਆ ਕੇ ਅੱਗੇ ਕੋਈ ਹੂੰ
ਕਿਸਾਨਾਂ ਦਾ ਮੁੱਲ ਕੌਣ ਪਾਉਂਦਾ? ਕੋਈ ਮੁੱਲ ਨਹੀਂ ਪਾਉਂਦਾ। ਉਹਨਾਂ ਦੇ ਦਮ ਹੈਗਾ ਤਾਂ ਆਪ ਬੈਠੇ ਜਾ ਕੇ ਉੱਥੇ। ਇਹ ਤੇ ਚੋਰ ਹੋਣ ਤੇ ਤੇ ਸਵੇਰੇ ਵਿਕ ਜਾਣ ਸਾਰੇ।
ਜੀ ਬਿਲਕੁਲ। ਹੂੰ
ਇਹ ਤੇ ਸਰ ਇਹਨਾਂ ਨੂੰ ਜਦੋਂ ਇਹਨਾਂ ਨੂੰ ਦੇਖੋ ਜੀ, ਜਥੇਬੰਦੀਆਂ ਨੂੰ ਲਾ ਲਓ ਵੀ ਸਿੱਖ ਆਪਣੇ ਅੰਦਰ ਆ ਜੇਲ੍ਹਾਂ 'ਚ ਡੱਕੇ ਆ।
ਹੂੰ ਜੀ।
ਇਹ ਅੱਜ ਕੋਈ ਨਵੀਂ ਸਰਕਾਰ ਬਣਨ ਲੱਗੀ ਹੈ ਵੀ ਜਿਹੜੀ ਆਖਣ ਵੀ ਇਹ ਵੀ ਆਪਾਂ ਨੂੰ ਰਿਹਾ ਕਰਾਉਣਾ।
ਹੂੰ
ਜਦੋਂ ਤੁਹਾਡੀ ਭਾਈਵਾਲੀ ਰਹੀ ਆ ਸਰਕਾਰਾਂ ਦੇ ਵਿੱਚ ਰਹੀ, ਉਦੋਂ ਛਡਾਓ ਉਹਨਾਂ ਨੂੰ।
ਹੂੰ ਹਾਂਜੀ।
ਕੋਈ ਬੰਦਾ ਨਹੀਂ ਛਡਾਉਣ ਦੇ ਹੱਕ 'ਚ ਜੀ, ਇਹ ਸਿਰਫ ਰੋਟੀਆਂ ਸੇਕਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਸਾਰੀ ਉਮਰ ਇਹਨਾਂ ਜੇਲ੍ਹਾਂ 'ਚ ਸਾਰਨਾ।
ਹੂੰ ਜੀ ਬਿਲਕੁਲ। ਤੇ ਜੇਕਰ ਸਰ ਇੱਥੇ ਨਵਦੀਪ ਜਲਬੇੜਾ ਦੀ ਆਪਾਂ ਗੱਲ ਕਰੀਏ ਹੂੰ
ਕਿਸੇ ਬੰਦੇ ਨੇ ਉਹਨਾਂ ਦੀ ਉਹਨਾਂ ਦੀ ਜੇ ਕੋਈ ਬੰਦਾ ਕਵੇ ਮੈਂ ਸਾਰ ਲੈਣੀ ਆ, ਕੋਈ ਬੰਦਾ ਸਾਰ ਨਹੀਂ ਲੈਣ ਵਾਲਾ। ਇਹ ਸਭ ਬੇਵਕੂਫੀ ਬਣਾਉਂਦੇ ਲੋਕਾਂ ਨੂੰ।
ਜੀ।
ਉਹਨਾਂ ਨੇ ਵਿਚਾਰਿਆਂ ਸਾਰੀ ਉਮਰ ਜੇਲ੍ਹਾਂ 'ਚ ਸੜਨਾ।
ਹੂੰ
ਆਖਰ ਕਿਸੇ ਦਿਨ ਨੂੰ ਪ੍ਰੋਜੈਕਟ ਜਦੋਂ ਕੀਤਾ ਕਿਸਾਨ ਯੂਨੀਅਨ ਨੇ ਉਹਨਾਂ ਦੇ ਹੱਕ 'ਚ ਮੋਰਚਾ ਲਾਉਣਾ, ਫਿਰ ਉੱਥੇ ਸਾਰਾ ਕੁਝ ਘੇਰਾਂਗੇ ਤੇ ਫਿਰ ਇਹਨਾਂ ਨੂੰ ਛਡਾ ਕੇ ਵਿਖਾਵਾਂਗੇ।
ਜੀ ਬਿਲਕੁਲ। ਤੇ ਜੇਕਰ ਸਰ ਇੱਥੇ ਨਵਦੀਪ ਜਲਬੇੜਾ ਦੀ ਗੱਲ ਕਰੀਏ, ਇਹਨਾਂ ਦਾ ਕਿਸਾਨੀ ਅੰਦੋਲਨ, ਦੋਨੇ ਜਿਹੜੇ ਕਿਸਾਨੀ ਅੰਦੋਲਨ ਨੇ, ਬਹੁਤ ਵੱਡਾ ਇਹਨਾਂ ਦਾ ਅਹਿਮ ਰੋਲ ਰਿਹਾ ਹੈ ਕਿਸਾਨੀ ਅੰਦੋਲਨਾਂ ਦੇ ਵਿੱਚ।
ਹਾਂਜੀ
ਕੀ ਲੱਗਦਾ ਕਿ ਇੱਥੇ ਨਾਜਾਇਜ਼ ਕਿਤੇ ਨਾ ਕਿਤੇ ਗ੍ਰਿਫਤਾਰੀ ਇਹਨਾਂ ਦੀ ਹੋਈ ਹੈ?
ਦੇਖੋ ਜੀ, ਜਿਹੜਾ ਤੇ ਤੁਹਾਨੂੰ ਵੀ ਅੱਜ ਕੱਲ ਪਤਾ ਵੀ ਜਿਹੜਾ ਕਿਸਾਨਾਂ ਦੇ ਹੱਕ 'ਚ ਕੋਈ ਬੋਲਦਾ ਉਹਨਾਂ ਨੂੰ ਕਿਸਾਨ ਚੁੱਭਦੇ ਆ, ਸਰਦਾਰ ਚੁੱਭਦੇ ਉਹਨਾਂ ਨੇ ਉਹਨਾਂ ਦੇ ਉਹਨਾਂ ਦੇ ਬੰਦਿਆਂ ਦੀ ਜਿਹੜਾ ਬੰਦਾ ਉਹਨਾਂ 'ਚ ਉਹਨਾਂ ਦੀ ਗ੍ਰਿਫਤਾਰੀ ਉਹਨਾਂ ਕਰਨੀ ਆ।
ਜੀ। ਹੂੰ ਹਾਂਜੀ।
ਜਿਹੜਾ ਇਹਨਾਂ ਦੀ ਭਾਸ਼ਾ ਬੋਲੂਗਾ ਉਹਨੂੰ ਉਹਨਾਂ ਕੁਛ ਨਹੀਂ ਕਹਿਣਾ, ਭਾਵੇਂ ਉਹ ਬੰਦਾ ਮਾਰ ਦੇਵੇ ਤੇ ਭਾਵੇਂ ਉਹ ਜੋ ਮਰਜ਼ੀ ਕਰ ਦੇਵੇ, ਉਹਨੂੰ ਨਹੀਂ ਕਿਸੇ ਨੇ ਬੋਲਣਾ।
ਹੂੰ ਜੀ ਜੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ।
ਹੈਲੋ ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮੈਡਮ mansa ਤੋਂ ਬੋਲਦਾ ਰਜਿੰਦਰ ਜੀ।
ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ। ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ?
Thank you. ਹਾਂਜੀ, ਅੱਜ ਦਾ ਵਿਸ਼ਾ ਅੱਜ ਦਾ ਵਿਸ਼ਾ ਮੈਂ ਸੁਣੀ ਜਾਂਦਾ ਸੀ ਆਹ ਆਪਣਾ ਉਹ ਜਲਬੇੜੇ ਵਾਲਾ ਮੁੰਡਾ।
ਕੀ ਕਹਿਣਾ ਚਾਹੋਗੇ ਸਰ? ਜੀ ਜੀ।
ਵੀ ਆਹ ਦੇਖੋ ਮੈਡਮ, ਜਿਹੜੇ ਚਾਹੇ ਤਾਂ ਉਹ ਜਲਬੇੜੇ ਵਾਲਾ ਮੁੰਡਾ ਹੈ, ਚਾਹੇ ਆ ਸ਼ੁਭਕਰਨ ਜਿਹੜਾ ਮਾਰਿਆ ਗਿਆ ਸੀ ਮੁੰਡਾ।
ਹੂੰ। ਹੂੰ।
ਦੇਖੋ ਇਹ ਵੱਡੀਆਂ ਘਟਨਾਵਾਂ ਨੇ, ਇਹਦੇ ਤੋਂ ਸਬਕ ਲੈਣਾ ਚਾਹੀਦਾ ਯੂਥ ਨੂੰ, ਕਿਉਂਕਿ ਨਾ ਤਾਂ ਇਹ 'ਚ ਕਿਸਾਨ ਲੀਡਰਾਂ ਦਾ ਕੋਈ ਮਰਿਆ, ਨਾ ਕੋਈ ਅਕਾਲੀਆਂ ਦਾ ਮਰਿਆ, ਨਾ ਕੋਈ ਕਾਂਗਰਸ ਵਾਲਿਆਂ ਦਾ ਮਰਿਆ।
ਜੀ। ਹੂੰ। ਹਾਂਜੀ।
ਮਰੇ ਨੇ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਮਰ ਗਏ ਜੀ, ਜਾਂ ਉਹ ਫੜ ਕੇ ਵਿਚਾਰਾ ਅੰਦਰ ਦੇਤਾ।
ਹੂੰ। ਹੂੰ।
ਮਤਲਬ ਇਹਨਾਂ ਦੀਆਂ ਭੜਕਾਊ ਗੱਲਾਂ ਦੇ ਵਿੱਚ ਆਉਣ ਤੋਂ ਸੰਕੋਚ ਕਰਨਾ ਚਾਹੀਦਾ ਯੂਥ ਨੂੰ।
ਜੀ। ਹੂੰ।
ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਦਾ ਘਰ ਬਰਬਾਦ ਕਰ ਲੈਂਦੇ ਨੇ, ਮਗਰੋਂ ਇਹ ਉਸ ਡੈੱਡ ਬੋਡੀਆਂ ਤੇ ਪਏ ਵੀ ਇਹ ਸਿਆਸਤਾਂ ਕਰੀ ਜਾਂਦੇ ਨੇ। ਇਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਜਾਂ ਤਾਂ ਇਹਨਾਂ ਨੂੰ ਕਹਿਣ ਭਾਈ ਵੀ ਤੁਹਾਡੇ ਪਰਿਵਾਰਕ ਮੈਂਬਰ ਨਾਲ ਤੋਰੋ, ਜਾਂ ਐਵੇਂ ਸਾਨੂੰ ਭੜਕਾ ਕੇ ਗੋਲੀਆਂ ਮੂਹਰੇ ਨਾ ਕਰੋ ਖਾਮਖਾ।
ਜੀ। ਹੂੰ। ਜੀ ਬਿਲਕੁਲ। ਦੇਖੋ ਇੱਥੇ ਗ੍ਰਿਫਤਾਰੀ ਦੀ ਜੇਕਰ ਸਰ ਆਪਾਂ ਕਾਰਨਾਂ ਦੀ ਗੱਲ ਕਰੀਏ, ਕੀ ਲੱਗਦਾ ਹੈ ਕਿ ਇੱਥੇ ਦੇਖੋ ਅ, ਲਗਾਤਾਰ ਕਿਉਂਕਿ ਕਿਸਾਨੀ ਅ, ਆਗੂ ਰਹਿ ਰਹੇ ਨੇ ਇਹ, ਤੇ ਕੀ ਲੱਗਦਾ ਹੈ ਕਿ ਇੱਥੇ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਸਿਰਫ ਇਸੇ ਕਰਕੇ ਹੋਈ ਹੈ ਕਿ ਕਿਸਾਨਾਂ ਦਾ ਇਹਨਾਂ ਨੇ ਸਮਰਥਨ ਕੀਤਾ ਹੈ?
ਇਹ ਹਾਂਜੀ ਹਾਂਜੀ, ਇਹ ਤਾਂ ਹੈ ਹੀ। ਦੇਖੋ ਜਿਹੜੀਆਂ ਮੈਡਮ, ਮੈਂ ਤਾਂ ਪਹਿਲਾਂ ਵੀ ਕਹਿਣਾ ਹੁੰਦਾ, ਦੇਖੋ ਵੀ ਇਹਨਾਂ ਨੇ ਉਹ ਉਸ ਥਾਂ ਜਿਹੜੇ ਵੀ ਇਹਨਾਂ ਨੂੰ ਐ ਲੱਗਦਾ ਹੁੰਦਾ ਵੀ ਮੂਹਰੇ ਆਪੋਜੀਸ਼ਨ 'ਚ ਕੋਈ ਸਿਤਾਰਾ ਚਮਕਦਾ ਹੈ, ਉਹਦੀ ਚਮਕਾਟ ਨੂੰ ਮੱਧਮ ਪਾਉਣ ਵਾਸਤੇ ਇੱਕ ਇਹਨਾਂ ਕੋਲੇ ਇੱਕੋ ਹੀ ਤਰੀਕਾ, ਦੋ ਤਰੀਕੇ ਹੁੰਦੇ ਨੇ ਇਹਨਾਂ ਕੋਲੇ।
ਹੂੰ। ਜੀ। ਹੂੰ।
ਇੱਕ ਤਾਂ ਉਹਦੇ ਤੇ ਇਹ ਪਰਚਾ ਐਫ ਆਈ ਆਰ, ਝੂਠਾ ਪਰਚਾ ਦੇ ਕੇ ਅੰਦਰ ਦੇਣ ਦੀ ਕੋਸ਼ਿਸ਼ ਕਰਦੇ ਨੇ, ਜੇ ਜੇ ਨਾ ਹਟੇ ਤਾਂ ਇਹ ਮਰਵਾ ਦਿੰਦੇ ਨੇ।
ਹੂੰ। ਜੀ। ਹੂੰ।
ਇਹਨਾਂ ਕੋਲੇ ਸਿ- ਸਿਆਸੀ ਲੀਡਰਾਂ ਕੋਲੇ ਕੋਈ ਬਹੁਤੀ ਸਿਆਸਤ ਨਹੀਂ ਹੁੰਦੀ, ਇਹਨਾਂ ਕੋਲੇ ਤਾਂ ਬਸ ਇਹੀ ਹੁੰਦਾ ਵੀ ਆਪਾਂ ਵਿਰੋਧੀ ਨੂੰ ਕਿਵੇਂ ਫਸਾਉਣਾ ਹੈ ਤੇ ਜਾਂ ਵਿਰੋਧੀ ਨੂੰ ਕਿਵੇਂ ਮਾਰਨਾ ਹੈ।
ਹੂੰ। ਹਾਂਜੀ, ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਕਿੰਨੇ ਕੁ ਸਹਿਮਤ ਹੋ ਰਾਜਿੰਦਰ ਜੀ ਦੀ ਗੱਲ ਦੇ ਨਾਲ?
ਹਾਂ ਬਿਲਕੁਲ ਮੈਡਮ, 101% ਮੈਂ ਸਹਿਮਤ ਹਾਂ ਜੀ ਇਹਨਾਂ ਦੇ ਨਾਲ।
ਹੂੰ।
ਦੇਖੋ ਦੂਜੀ ਗੱਲ, ਮੈਂ ਨੌਜਵਾਨਾਂ ਨੂੰ ਮੈਂ ਵੀ ਅਪੀਲ ਕਰਦਾ ਜੀ, ਮੈਂ ਬਹੁਤ ਵਾਰ ਵੀ ਅਪੀਲ ਕੀਤੀ ਹੈ ਵੀ ਕਿਤੇ ਨਾ ਕਿਤੇ ਗਰਮਜੋਸ਼ੀ ਦੇ ਵਿੱਚ ਆ ਕੇ ਤੁਸੀਂ ਐਦਾਂ ਦਾ ਕੰਮ ਜਾਂ ਐਦਾਂ ਦਾ ਰਿਸਕ ਨਾ ਲਓ ਵੀ ਜੋ ਤੁਹਾਡੀ ਜਾਨ ਨੂੰ ਖਤਰਾ ਹੋਵੇ ਜਾਂ ਤੁਹਾਡੀ ਜਾਨ ਚਲੇ ਜਾਵੇ ਜੀ।
ਜੀ। ਹੂੰ। ਜੀ। ਹੂੰ।
ਕਿਉਂਕਿ ਨਾ ਲੀਡਰ ਅੱਗੇ ਆਉਂਦਾ ਜੀ, ਨਾ ਜਿਹੜੇ ਕਿਸਾਨੀ ਆਗੂ ਆ, ਜਿਹੜੇ ਮੇਨ ਆਗੂ ਆ, ਜਿਹੜੇ ਮੇਨ ਲੀਡਰ ਹੁੰਦੇ ਆ ਜੀ, ਨਾ ਉਹਨਾਂ ਚੋਂ ਕੋਈ, ਨਾ ਉਹਨਾਂ ਦੇ ਪਰਿਵਾਰਾਂ ਚੋਂ ਕੋਈ ਅੱਗੇ ਆਉਂਦਾ।
ਹੂੰ ਜੀ।
ਕਿਤੇ ਨਾ ਕਿਤੇ ਅਸੀਂ ਭਾਵੁਕ ਹੋ ਕੇ, ਨੌਜਵਾਨ ਭਾਵੁਕ ਹੋ ਕੇ ਅੱਗੇ ਹੋ ਜਾਂਦਾ, ਫਿਰ ਕਿਤੇ ਨਾ ਕਿਤੇ ਸ਼ਹਾਦਤ ਤੇ ਬੈਠਦਾ।
ਹੂੰ।
ਇਹ ਤੋਂ ਸਤਰਕ, ਮਤਲਬ ਸਤਰਕ ਰਹਿਣਾ ਚਾਹੀਦਾ, ਕਿਤੇ ਨਾ ਕਿਤੇ ਸੋਚ ਤੋਂ ਸਮਝ ਤੋਂ ਕੰਮ ਲੈਣਾ ਚਾਹੀਦਾ ਜੀ ਨੌਜਵਾਨਾਂ ਨੂੰ।
ਜੀ, ਇੱਕ ਹੋਰ ਕਾਲਰ ਜਿਹੜੇ ਨੇ ਜੁੜੇ ਨੇ ਸਰ ਆਪਣੇ ਨਾਲ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ ਹੈਲੋ, ਸ਼ਾਇਦ ਕਨੈਕਸ਼ਨ ਦੇ ਵਿੱਚ ਕੋਈ ਨਾ ਕੋਈ ਇੱਥੇ ਪ੍ਰੋਬਲਮ ਹੈ। ਹਾਂਜੀ ਰਾਜਿੰਦਰ ਜੀ, ਤੁਸੀਂ ਆਪਣੀ ਗੱਲ ਇੱਥੇ ਪੂਰੀ ਕਰ ਸਕਦੇ ਹੋ।
ਹਾਂਜੀ, ਇੱਕ ਤਾਂ ਨੈਟਵਰਕ 'ਚ ਪ੍ਰੋਬਲਮ ਹੈ ਮੈਡਮ, ਹਨਾ।
ਹਾਂਜੀ, ਨੈਟਵਰਕ 'ਚ ਇੱਥੇ ਥੋੜਾ ਦਿੱਕਤ ਆ ਰਹੀ ਹੈ।
ਤੇ ਦੂਸਰੀ ਗੱਲ ਮੈਡਮ ਇਹ ਹੈ ਵੀ ਜਿਹੜੇ ਪਰਚੇ ਦੇਣੇ ਨੇ, ਇਹ ਪਰਚੇ ਇਹਨਾਂ ਤੇ ਦੇਣ ਜਿਹੜੇ ਮਤਲਬ ਦੋ ਨੰਬਰ ਦੀ ਸ਼ਰਾਬ ਵੇਚਦੇ ਨੇ।
ਹੂੰ। ਜੀ।
ਇਹ ਇੱਕ ਤਾਂ ਦੇਖੋ ਹੁਣ ਸ਼ਰਾਬ ਤਿੰਨ ਮੇਲ ਦੀ ਹੈ ਮੈਡਮ ਆਮ ਤੌਰ ਤੇ, ਗਾਹਾਂ ਉਹਦੀਆਂ ਕਿਸਮ, ਇੱਕ ਸ਼ਰਾਬ ਹੈ ਠੇਕੇ ਵਾਲੀ, ਇੱਕ ਸ਼ਰਾਬ ਹੈਗੀ ਗੁੜ ਤੋਂ ਤਿਆਰ ਕੀਤੀ ਜਾਂਦੀ, ਲਾਹਣ ਤੋਂ ਤਿਆਰ ਕੀਤੀ ਜਾਂਦੀ ਹੈ, ਇੱਕ ਆ ਜਾਂਦੀ ਹੈ ਹੂਚ।
ਹੂੰ। ਹਾਂਜੀ। ਹੂੰ। ਜੀ। ਹੂੰ।
ਮਤਲਬ ਹੂਚ ਜਿਹੜੀ ਉਹ ਇਹਨਾਂ ਦਾ ਆਪਦਾ ਵੱਡੇ ਲੀਡਰਾਂ ਦੀਆਂ ਫੈਕਟਰੀਆਂ ਨੇ, ਉਹਦੇ ਵਿੱਚ ਉਹਦਾ ਫੜਨ ਵਾਲਾ ਕੀ ਕੰਮ ਹੈ?
ਹੂੰ।
ਇੱਕ ਤਾਂ ਜਿਹੜਾ ਇਥਨੌਲ ਹੈ ਉਹਨੂੰ ਫੜਨ, ਦੂਜੀ ਗੱਲ ਹੈ ਕਿ ਸ਼ਰਾਬ ਦੀਆਂ ਖਾਲੀ ਬੋਤਲਾਂ ਨੂੰ ਫੜਨ, ਡਰੰਮਾਂ ਦੇ ਡਰੰਮ ਉਹਦੇ ਭਰੇ ਪਏ ਨੇ, ਕਮਰਿਆਂ ਦੇ ਕਮਰੇ ਭਰੇ ਪਏ ਨੇ ਬੋਤਲਾਂ ਦੇ, ਤੇ ਕਮਰਿਆਂ ਦੇ ਕਮਰੇ ਭਰੇ ਪਏ ਨੇ ਨਜਾਇਜ਼ ਰੈਪਰਾਂ ਦੇ।
ਜੀ। ਹੂੰ। ਜੀ। ਹੂੰ।
ਇਹਨਾਂ ਚੀਜ਼ਾਂ ਨੂੰ ਫੜਨ ਦੀ ਕੋਸ਼ਿਸ਼ ਕਰਕੇ ਤਾਂ ਕਿ ਪੰਜਾਬ ਦੇ ਜਿਹੜੇ ਲੋਕਾਂ ਦੀ ਹੈ ਜ਼ਿੰਦਗੀ ਆ ਮਾੜੀ ਮੋਟੀ ਸੌਖੀ ਹੋਵੇ।
ਹੂੰ।
ਇੱਕ ਇਹ ਗਲਤ ਮਤਲਬ ਇੱਕ ਤਾਂ ਹੁੰਦਾ ਵੀ ਨਸ਼ਾ ਹੀ, ਇਹ ਤਾਂ ਜ਼ਹਿਰ ਹੈ, ਜ਼ਹਿਰ ਦੇ ਉੱਤੇ ਲੋਕਾਂ ਨੂੰ ਲਾਇਆ ਜਾ ਰਿਹਾ ਹੈ, ਜਿਹੜਾ ਕਿ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ ਹੈ ਗੱਲ। ਇਸ ਗੱਲ ਤੋਂ ਸਰਕਾਰ ਨੂੰ ਕਾਫੀ ਸਬਕ ਸਿੱਖਣਾ ਚਾਹੀਦਾ। ਦੂਸਰੀ ਗੱਲ ਇਹ ਹੈ ਵੀ ਜਿਹੜਾ ਫੜ ਫੜਾਈ ਵਾਲਾ ਕੰਮ ਹੈ ਨਾ, ਇਹ ਲੀਡਰਾਂ ਦੀ ਵੀ ਇਹ ਲੀਡਰਾਂ ਤੋਂ ਥੋੜਾ ਜਿਹਾ ਜਿਹੜੀ ਮੈਂ ਤਾਂ ਨੌਜਵਾਨ ਪੀੜ੍ਹੀ ਨੂੰ ਫਿਰ ਇਹੀ ਗੱਲ ਕਹਿਣਾ ਵੀ ਬਚਣਾ ਚਾਹੀਦਾ ਲੀਡਰਾਂ ਦੇ, ਉਹ ਆਪਦੀ ਲੀਡਰਸ਼ਿਪ ਚਮਕਾ ਜਾਂਦੇ ਨੇ ਤੇ ਆਪਣੇ ਬੰਦਿਆਂ ਨੂੰ ਉਹ ਫਸਵਾ ਦਿੰਦੇ ਨੇ ਜਾਂ ਮਰਵਾ ਦਿੰਦੇ ਨੇ।
ਜੀ। ਹੂੰ। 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 ਹਾਂਜੀ ਜੀ ਜੀ ਇੱਕ ਹੋਰ ਕਾਲਰ ਜਿਹੜੇ ਨੇ ਸਰ ਉਹ ਆਪਣੇ ਨਾਲ ਜੁੜਨ ਦੀ ਇੱਥੇ ਕੋਸ਼ਿਸ਼ ਕਰ ਰਹੇ ਨੇ ਲਗਾਤਾਰ, ਆਪਾਂ ਉਹਨਾਂ ਦੇ ਨਾਲ ਵੀ ਪਹਿਲਾਂ ਗੱਲਬਾਤ ਕਰਦੇ ਹਾਂ।
ਇਹਨਾਂ ਗੱਲਾਂ ਕਰਕੇ ਸੁਚੇਤ ਰਹਿਣਾ ਚਾਹੀਦਾ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਮਾਲਵਿੰਦਰ ਸੰਗਰੂਰ ਤੋਂ ਬੋਲ ਰਿਹਾ ਜੀ।
ਹਾਂਜੀ, ਮਾਲਵਿੰਦਰ ਜੀ ਸੰਗਰੂਰ ਤੋਂ ਦੇਖੋ ਲਾਈਵ ਜੁੜੇ ਨੇ ਆਪਣੇ ਨਾਲ ਇੱਥੇ। ਅਹ, ਤੁਸੀਂ ਕੀ ਕਹਿਣਾ ਚਾਹੋਗੇ ਸਰ ਅੱਜ ਦੇ ਆਪਣੇ ਵਿਸ਼ੇ ਤੇ ਕਿ ਨਵਦੀਪ ਜਲਬੇੜਾ ਦੀ ਜਿਹੜੀ ਗ੍ਰਿਫਤਾਰੀ ਇੱਥੇ ਹੋਈ ਸੀ, ਮਜੀਠੀਆ ਨੇ ਅੱਜ ਸਰਕਾਰਾਂ ਤੇ ਤੰਜ ਕਸੇ ਨੇ? ਹੈਲੋ।
ਦੇਖੋ ਜੀ, ਜਿਹੜੀ ਹੈਲੋ, ਜਿਹੜੀ ਗ੍ਰਿਫਤਾਰੀ ਹੋਈ, ਜਿਹੜੀ ਗ੍ਰਿਫਤਾਰੀ ਹੋਈ ਦੀ ਫਗਵਾੜੇ ਦੀ, ਮੇਰੇ ਕੁਛ ਦੇਖੀ ਨਹੀਂ ਜੀ ਮੈਂ ਵੀਡੀਓ ਖਬਰ, ਇਹ ਕਾਹਦੇ ਬਾਰੇ ਹੋਈ ਸੀ ਜੀ ਇਹ?
ਹਾਂਜੀ ਹਾਂਜੀ। ਹੂੰ। ਜੀ ਜੀ, ਇਸ ਦੀ ਦੇਖੋ ਜਿਹੜੀ ਇਹ ਅਪਡੇਟ ਨਿਕਲ ਕੇ ਸਰ ਇੱਥੇ ਸਾਹਮਣੇ ਆਈ ਸੀ, ਅ, ਤੇ ਇੱਥੇ ਸਰ ਕਿਹਾ ਜਾ ਰਿਹਾ ਕਿ ਦੇਖੋ ਨਵਦੀਪ ਜਲਬੇੜਾ ਜਿਹੜੇ ਨੇ, ਅ, ਇੱਥੇ ਮੈਂ ਤੁਹਾਨੂੰ ਇਹ ਗੱਲ ਦੱਸਦਾਂ ਕਿ ਇਹ ਕਿਸਾਨੀ ਅ, ਕਿਸਾਨ ਆਗੂ ਨੇ ਤੇ ਇਹਨਾਂ ਦਾ ਦੋਨੇ ਹੀ ਕਿਸਾਨ ਅੰਦੋਲਨਾਂ ਦੇ ਵਿੱਚ ਕਾਫੀ ਅਹਿਮ ਰੋਲ ਵੀ ਰਿਹਾ ਹੈ।
ਇਹ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤੇ ਨੇ ਜੀ?
ਅ, ਇੱਥੇ ਸਰ ਇੱਥੇ ਗ੍ਰਿਫਤਾਰੀ ਹਾਂਜੀ ਜਿਹੜੀ ਹੋਈ ਹੈ। ਹੈਲੋ,
ਹਾਂਜੀ ਹਾਂਜੀ।
ਅ, ਆਵਾਜ਼ ਆ ਰਹੀ ਹੈ ਸਰ ਤੁਹਾਨੂੰ?
ਹਾਂਜੀ, ਬਾਜ ਰੁਕ ਰੁਕ ਕੇ ਆਵਾਜ਼ ਆ ਰਹੀ ਆ।
ਹਾਂਜੀ, ਉਹ ਥੋੜਾ ਨੈਟਵਰਕ ਇੱਥੇ ਇਸ਼ੂ ਆ ਰਿਹਾ ਹੈ ਸਰ ਲਗਾਤਾਰ। ਤੇ ਇੱਥੇ ਜਿਹੜੀ ਸਰ ਆਪਾਂ ਗੱਲ ਕਰ ਰਹੇ ਹਾਂ ਕਿ ਨਵਦੀਪ ਜਲਬੇੜਾ ਜਿਹੜੇ ਕਿਸਾਨ ਆਗੂ ਅ, ਨੇਗੇ ਇੱਥੇ, ਤੇ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਤੇ ਉਹਨਾਂ ਦੀ ਗ੍ਰਿਫਤਾਰੀ ਸਿਰਫ ਇਸੇ ਕਰਕੇ ਹੋਈ ਸੀ, ਦੇਖੋ ਜਦੋਂ ਕਿਸਾਨਾਂ ਉੱਤੇ ਤਸ਼ੱਦਦ ਢਾਈ ਗਈ ਸੀ ਤਾਂ ਇਸ ਦੇ ਵਿੱਚ ਇਹਨਾਂ ਨੇ ਅ, ਕਾਫੀ ਸਹਿਯੋਗ ਜਿਹੜਾ ਕਿਸਾਨਾਂ ਨੂੰ ਦਿੱਤਾ ਸੀ। ਤਾਂ ਕਿਤੇ ਨਾ ਕਿਤੇ ਇੱਥੇ ਹੁਣ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸਰਕਾਰਾਂ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਜ- ਨਾਜਾਇਜ਼ ਜਿਹੜਾ ਅ, ਕਿਤੇ ਨਾ ਕਿਤੇ ਗ੍ਰਿਫਤਾਰ ਕੀਤਾ ਹੈ। ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੋਨਾਂ ਨੂੰ ਇੱਥੇ ਮਜੀਠੀਆ ਨੇ ਘੇਰੇ ਦੇ ਵਿੱਚ ਲਿਆ ਹੈ।
ਦੇਖੋ ਜੀ, ਪਹਿਲਾਂ ਤਾਂ ਮੈਂ ਮਜੀਠੀਆ ਦੀ ਗੱਲ ਕਰ ਲਾਂਗੇ ਆਪਾਂ। ਮਜੀਠੀਆ ਸਾਹਿਬ ਦੇਖੋ ਹੁਣ ਇਹ ਬੀਜੇਪੀ 'ਚ ਜਾ ਰਹੇ ਨੇ, ਫਿਰ ਇਹ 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 ਮਜੀਠੀਆ ਸਾਹਿਬ ਕੀ ਸਵਾਲ ਚੱਕਣਗੇ?
ਹੂੰ।
ਇਹਨਾਂ ਦਾ ਤਾਂ ਆਉਣ ਵਾਲੇ ਟਾਈਮ 'ਚ ਮਜੀਠੀਆ ਸੁਖਬੀਰ ਬਾਦਲ ਦਾ ਗ੍ਰਾਫ ਗਿਰੂਗਾ।
ਜੀ। ਹੂੰ।
ਕਿਉਂ ਗਿਰੂਗਾ? ਇਹਨਾਂ ਦਾ ਜਿਹੜਾ ਗ੍ਰਾਫ ਗਿਰੂਗਾ, ਪਹਿਲਾਂ ਕਹੇ ਤੇ ਜੀ ਅਸੀਂ ਕਿਸਾਨਾਂ ਲਈ ਅਸਤੀਫਾ ਦੇਤਾ ਸੀ, ਕਿਸਾਨਾਂ ਨਾਲ ਜੁੜਿਆ।
ਹੂੰ।
ਦੂਜੀ ਜਿਹੜਾ ਆਉਣ ਵਾਲਾ ਟਾਈਮ ਹੈ, ਬੀਜੇਪੀ ਨਾਲ ਇੱਕ ਪਾਸੇ ਦਾ ਹੱਥ ਮਿਲਾ ਰਹੇ ਨੇ, ਇਹਨਾਂ ਦੀ ਸਹਿਯੋਗੀ ਪਾਰਟੀ ਦੀ ਸਰਕਾਰ ਆ, ਤੇ ਦੂਜੇ ਪਾਸੇ ਕਿਸਾਨਾਂ ਦੇ ਇਹ ਵਿਰੋਧ ਕਰ ਰਹੇ ਨੇ, ਕੀ ਇਹ ਲੋਕਾਂ ਨੂੰ ਮੂਰਖ ਬਣਾ ਰਹੇ ਨੇ?
ਹਾਂਜੀ। ਹੂੰ।
ਤੇ ਆਉਣ ਵਾਲੇ ਟਾਈਮ 'ਚ ਦੇਖੋ, ਜੇ ਇਹ ਇਕੱਲੇ ਲੜ ਜਾਣ, ਫੇਰ ਵੀ ਅਕਾਲੀ ਦਲ ਵਾਲੇ ਇਕੱਲੇ ਲੜ ਜਾਣ, ਕੁਛ ਇਹਨਾਂ ਦੀ ਇੱਜ਼ਤ ਰਹਿ ਜਾਊਗੀ, ਕੁਝ ਲੋਕਾਂ ਦੇ ਵਿੱਚ ਇਹਨਾਂ ਦਾ ਵਿਸ਼ਵਾਸ ਬਣਿਆ ਰਹਿ ਜਾਊਗਾ, ਕੋਈ ਸੀਟਾਂ ਆ ਜਾਣਗੀਆਂ।
ਜੀ। ਹੂੰ।
ਨਹੀਂ ਮੈਨੂੰ ਲੱਗਦਾ ਬੀਜੇਪੀ ਨਾਲ ਤਾਂ ਰਲ ਕੇ ਇਹਨਾਂ ਦਾ ਖਾਤਾ ਵੀ ਨਹੀਂ ਖੁੱਲ੍ਹਣਾ, ਜਿਹੜਾ ਇਹਨਾਂ ਦਾ ਰਿਲਾਇੰਸ ਟੁੱਟ ਗਿਆ ਬੀਜੇਪੀ ਨਾਲੋਂ ਵਧੀਆ ਹੋਇਆ ਮੇਰੇ ਗੱਲੋਂ ਤਾਂ।
ਜੀ। ਹੂੰ। ਜੀ।
ਪਰ ਇਹ ਗੱਲ ਹੋ ਗਈ ਫਿਰ ਤਾਂ ਉਹ ਸਿਆਣੇ ਕਹਿੰਦੇ ਨੇ ਹਾਥੀ ਦੇ ਦੰਦ ਖਾਣ ਵਾਲੇ ਹੋਰ ਨੇ, ਕਿਸਾਨਾਂ ਨੂੰ ਦਿਖਾਉਣ ਵਾਲੇ ਦੰਦ ਇਹਨਾਂ ਦੇ ਹੋਰ ਨੇ।
ਹੂੰ। ਜੀ ਬਿਲਕੁਲ।
ਪਰ ਦੇਖੋ ਜਿਹੜੀਆਂ ਸਰਕਾਰਾਂ ਨੇ,
ਤੇ ਇੱਥੇ ਜਿਹੜੇ ਵੱਡੇ ਸਵਾਲ ਨੇ ਸਰ, ਉਹ ਇਹ ਚੁੱਕੇ ਜਾ ਰਹੇ ਨੇ ਕਿ ਇੱਥੇ ਦੇਖੋ ਜਿਨ੍ਹਾਂ ਨੇ ਕਿਸਾਨਾਂ ਦਾ ਇੱਥੇ ਸਮਰਥਨ ਕੀਤਾ ਹੈ ਕਿ ਸਰਕਾਰਾਂ ਉਹਨਾਂ ਨੂੰ ਹੀ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨੇ ਗ੍ਰਿਫਤਾਰੀਆਂ ਵੀ ਕੀਤੀਆਂ ਨੇ, ਤੇ ਇੱਥੇ ਅਹ, ਕੀ ਲੱਗਦਾ ਹੈ ਕਿ ਇੱਥੇ ਨਾਜਾਇਜ਼ ਜਿਹੜੇ ਪਰਚੇ ਨੇ ਉਹ ਪਾਏ ਜਾਂਦੇ ਨੇ?
ਦੇਖੋ ਜੀ, ਜੋ ਕੋਈ ਵੀ ਆ ਸੰਘਰਸ਼ ਦੇ ਵਿੱਚ ਜਿਹੜਾ ਰਾਹ ਦੇ ਵਿੱਚ ਤੁਰਦਾ, ਉਹ ਸਰਕਾਰਾਂ ਜਾਇਜ਼ ਨਜਾਇਜ਼ ਨਹੀਂ ਦੇਖਦੀਆਂ ਹੈਗੀਆਂ।
ਹੂੰ। ਜੀ।
ਸਰਕਾਰਾਂ ਦੇਖਦੀਆਂ ਹੁੰਦੀਆਂ ਨੇ ਵੀ ਸਾਡੀ ਬਾਜ, ਇਹ ਬਾਜ ਦਬਾਉਣਾ ਚਾਹੁੰਦੇ ਨੇ ਸਰਕਾਰਾਂ ਜਿਹੜੀਆਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਆਪਣੇ ਕੋਈ ਵੀ ਜਿਹੜੀ ਯੂਨੀਅਨ ਹੁੰਦੀ ਆ, ਉਹਦੀ ਬਾਜ ਦਬਾਉਣ ਵਾਸਤੇ ਸਰਕਾਰ ਬਹੁਤ ਕੁਛ ਕਰਦੀ ਆ।
ਹੂੰ।
ਜਦੋਂ ਸਰਕਾਰਾਂ ਦੇ ਉੱਪਰ ਦੀ ਪਾਣੀ ਫਿਰ ਜਾਂਦਾ, ਫਿਰ ਸਰਕਾਰਾਂ ਨੂੰ ਰਿਹਾ ਕਰਨਾ ਪੈ ਜਾਂਦਾ ਉਹਨਾਂ ਨੂੰ।
ਜੀ। ਹੂੰ।
ਪਰ ਮੈਂ ਤਾਂ ਇਹੀ ਕਹਿਣਾ ਵੀ ਇਹ ਮੈਂ ਤਾਂ ਮਜੀਠੀਏ ਦੀ ਤੁਹਾਡੀ ਇਹ ਕਰਕੇ ਕਹਿ ਰਿਹਾ ਸੀ ਵੀ ਦੇਖੋ ਇਹ ਉੱਪਰ ਤਾਂ ਇਹਨਾਂ ਦੀ ਭਾਈਵਾਲ ਸਰਕਾਰ ਤੇ ਉਹਨਾਂ ਦੇ ਦੋਸ਼ ਉਹਨਾਂ ਨਾਲ ਤਾਂ ਇਹ ਕਨੈਕਟ ਕਰ ਰਹੇ ਨੇ, ਇੱਧਰਲੇ ਪਾਸੇ ਦੋਸ਼ ਲਾ ਰਹੇ ਨੇ।
ਹੂੰ। ਜੀ।
ਸਰਕਾਰਾਂ ਕਦੇ ਵਾਸਤੇ, ਚਾਹੇ ਸੈਂਟਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਆ, ਕੋਈ ਸੂਬੇ ਦੀ ਆ, ਸੈਂਟਰ ਤੋਂ ਬਿਨਾਂ ਨਹੀਂ ਚੱਲ ਸਕਦੀ ਹੈਗੀ।
ਹੂੰ। ਹੂੰ। ਜੀ।
ਜਿਵੇਂ ਸੈਂਟਰ
ਹੂੰ। ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਮਾਲਵਿੰਦਰ ਜੀ ਦੀ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਹੋ?
ਬਿਲਕੁਲ ਬਿਲਕੁਲ 101% ਮੈਂ ਸਹਿਮਤ ਹਾਂ ਜੀ।
ਹੂੰ।
ਕਿਉਂਕਿ ਜਦੋਂ ਮਜੀਠੀਆ ਸਾਹਿਬ ਦੀ ਦੀਦੀ ਜੀ ਆ, ਸਾਡੇ ਭੈਣ ਜੀ ਆ, ਹਰਸਿਮਰਤ ਬਾਦਲ ਜੀ, ਜਦੋਂ ਇਹਨਾਂ ਬਿੱਲਾਂ ਦੇ ਵਿਰੁੱਧ ਸਾਈਨ ਕਰਕੇ ਆਏ ਸੀ, ਬਾਅਦ ਚ ਫਿਰ ਆ ਕੇ ਉਹ ਅਸਤੀਫਾ ਦਿੰਦੇ ਆ, ਅਸਤੀਫਾ ਸਾਈਨ ਕਰਨ ਤੋਂ ਪਹਿਲਾਂ ਅਸਤੀਫਾ ਦਿੰਦੇ ਜੀ, ਮੈਂ ਸਾਈਨ ਨਹੀਂ ਕਰਨੇ।
ਜੀ। ਹੂੰ। ਹੂੰ। ਜੀ।
ਦੇਖੋ ਉਸ ਟਾਈਮ ਤੁਸੀਂ ਸਹਿਮਤੀ ਜਤਾਉਂਦੇ ਆ, ਬਾਹਰ ਆ ਕੇ ਫਿਰ ਅਸਤੀਫਾ ਦਿੰਦੇ ਆ, ਕਿਤੇ ਨਾ ਕਿਤੇ ਖਾਣੇ ਵਾਲੇ ਦੰਦ ਹੋਰ, ਦਿਖਾਉਣੇ ਵਾਲੇ ਹੋਰ।
ਹੂੰ।
ਬਿਲਕੁਲ ਰਾਜਨੀਤਿਕ ਲੋਕਾਂ ਦੇ ਇਦਾਂ ਹੀ ਦੰਦ ਹੁੰਦੇ ਆ, ਪਰ ਕਿਤੇ ਨਾ ਕਿਤੇ ਚਲੋ ਮਜੀਠੀਆ ਸਾਹਿਬ ਨੇ ਬੋਲੇ ਆ, ਚਲੋ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ, ਕਿਸਾਨਾਂ ਵੱਲੋਂ ਵੀ ਸਵਾਗਤ ਕਰਦੇ ਆ, ਕੁਛ ਨਾ ਕੁਛ ਤਾਂ ਕੋਈ ਤਾਂ ਬੰਦਾ ਬੋਲਿਆ, ਬੋਲਣਾ ਜ਼ਰੂਰੀ ਹੈ।
ਹੂੰ। ਜੀ ਬਿਲਕੁਲ।
ਤੇ ਬਹੁਤ ਬਹੁਤ ਸ਼ੁਕਰੀਆ ਸਰ ਇੱਥੇ ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਹਮੇਸ਼ਾ ਹੀ ਲੋਕਾਂ ਦੇ ਨਾਲ ਸਾਂਝੇ ਕਰਦੇ ਹੋ ਆਪਣੇ ਦਰਸ਼ਕਾਂ ਦੇ ਨਾਲ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ। ਤਾਂ ਅੱਜ ਦਾ ਆਪਣਾ ਜੋ ਵਿਸ਼ਾ ਸੀ ਉਹ ਸੀ ਇੱਥੇ ਦੇਖੋ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਤੇ ਮਜੀਠੀਆ ਨੇ ਜਿਹੜੇ ਤੰਜ ਕਸੇ ਨੇ ਸਰਕਾਰਾਂ ਉੱਤੇ। ਪਰ ਜਿੰਨੀ ਕਿ ਇੱਥੇ ਗੱਲ ਹੋ ਪਾਈ ਹੈ ਦੇਖੋ ਲੋਕਾਂ ਦੇ ਨਾਲ, ਲੋਕਾਂ ਵੱਲੋਂ ਵੀ ਇਹੀ ਚੀਜ਼ ਕਹਿਣੀ ਹੈ ਕਿ ਜਦੋਂ ਇੱਥੇ ਕਿਸਾਨੀ ਅੰਦੋਲਨ ਸ਼ੁਰੂ ਹੁੰਦੇ ਨੇ, ਕਿਸਾਨਾਂ ਦਾ ਕੋਈ ਮਸਲਾ ਹੁੰਦਾ ਹੈ, ਉਦੋਂ ਇਹ ਜਿਹੜੇ ਲੀਡਰ ਨੇ ਉਹ ਚੁੱਪਚਾਪ ਹੁੰਦੇ ਨੇ ਤੇ ਬਾਅਦ ਦੇ ਵਿੱਚ ਜਿਹੜੇ ਅੱਗੇ ਆ ਕੇ ਆਪਣੀ ਜਿਹੜੀ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਗੱਲਾਂ ਨੇ ਉਹ ਸਾਂਝੀਆਂ ਵੀ ਕਰਦੇ ਨੇ। ਪਰ ਇੱਥੇ ਕੀ ਇਹ ਲੀਡਰਾਂ ਨੂੰ ਅਹ, ਚਾਹੀਦਾ ਹੈ ਕਿ ਜਦੋਂ ਵੀ ਇੱਥੇ ਕੋਈ ਕਿਸਾਨੀ ਮਸਲਾ ਹੁੰਦਾ ਹੈ, ਕਿਸਾਨੀ ਅੰਦੋਲਨ ਹੁੰਦਾ ਹੈ, ਕਿ ਉਸ ਦੇ ਵਿੱਚ ਵੀ ਇੱਥੇ ਬਹਿ ਕੇ ਜਿਹੜੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਪੂਰੀ ਉਹਨਾਂ ਦੀ ਜਿਹੜੀ ਗੱਲਾਂ ਨੇ ਇੱਥੇ ਸੁਣਨੀਆਂ ਚਾਹੀਦੀਆਂ ਨੇ। ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ? ਸਾਨੂੰ ਜਿਹੜੇ ਆਪਣੇ ਕਮੈਂਟ ਨੇ ਉਹ ਕਰਕੇ ਜ਼ਰੂਰ ਦੱਸਿਆ ਕਰੋ, ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਇਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹਾਂਜੀ, ਹੁਣ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।